ਸੁਖਵਿੰਦਰ ਸਿੰਘ ਮੇਰਾ ਨਾਮ ਹੈ ਜੀ, ਪਿੰਡ ਰਸੂਲੜਾ ਜੀ, ਰਸੂਲੜਾ ਜੀ।
ਕਿਹੜਾ ਪਿੰਡ ਹੈ ਜੀ? ਤੇ ਕੀ ਕਾਰਨ ਹੈ ਜਿਹੜੇ ਉਰੇ ਇਕੱਠੇ ਹੋਏ?
ਇਹ ਦੇਖੋ ਜੀ, ਪੰਚਾਇਤ ਨੇ ਅੱਜ ਅਨਾਉਂਸਮੈਂਟ ਕੀਤੀ ਆ ਵੀ ਜੋ ਪੰਚਾਇਤੀ ਜ਼ਮੀਨ ਆ ਜੀ, ਅਸੀਂ ਉਹਦੀ ਬੋਲੀ ਕਰਾਉਣੀ ਚਾਹੁੰਦੇ ਆ। ਉਹ ਆਪਣੇ ਕਾਗਜ਼ ਪੱਤਰ ਦਿਖਾਉਣ, ਅਸੀਂ ਆਪਣੇ ਕਾਗਜ਼ ਪੱਤਰ ਦਿਖਾ ਰਹੇ ਹਾਂ ਜੀ।
ਕਿੰਨੇ ਬੰਦਿਆਂ ਨੂੰ ਜਿਹੜੇ
ਇੱਕ ਸੌ ਪਝੱਤਰ ਬੰਦਿਆਂ ਦਾ ਨੋਟਿਸ ਆਇਆ ਜੀ।
ਕਿਹਨੇ ਕੱਢਿਆ ਜੀ ਨੋਟਿਸ?
ਇਹ ਪੰਚਾਇਤ ਵੱਲੋਂ ਆ ਨੋਟਿਸ, ਸਾਡੇ ਮੇਰੇ ਹੱਥ ਦੇ ਵਿੱਚ ਆ ਜੀ ਨੋਟਿਸ, ਦੇਖਣਾ ਦੇਖ ਸਕਦੇ ਹੋ ਤੁਸੀਂ।
ਤੇ ਉਹ ਜਿਹੜੇ ਹੁਣ ਨੋਟਿਸ ਪੰਚਾਇਤ ਨੇ ਕੱਢਿਆ ਕਿ ਜ਼ਮੀਨ ਦੀ
ਹਾਂ, ਆ, ਇਹ ਕਹਿੰਦੇ ਤੁਹਾਡੇ ਕਾਨੂੰਨੀ ਕਾਰਵਾਈ ਕਰਾਂਗੇ। ਅਸੀਂ ਕਹਿੰਦੇ ਜੀ ਕੋਰਟ ਦੇ ਵਿੱਚ ਸਾਨੂੰ ਕਾਨੂੰਨੀ ਕਾਰਵਾਈ ਸਾਡੇ ਕੀਤੀ ਜਾਵੇ, ਕੋਰਟ ਸਾਡਾ ਕੇਸ ਚੱਲ ਰਿਹਾ ਜੀ।
ਤੇ ਮਲਕੀਅਤ ਕਿਹਦੀ ਹੈ ਜਿਹੜੀ ਜ਼ਮੀਨ?
ਇਹ ਗੋਦਾਵਰੀ ਦੇ ਨਾਂ ਜੀ, ਸਾਰੇ ਕਾਸ਼ਤਕਾਰ ਅਸੀਂ ਆ, ਸਾਡੇ ਨਾਂ ਬੋਲ ਰਹੀ ਆ ਜੀ।
ਕਿੰਨੀ ਜ਼ਮੀਨ ਕਿੰਨੀ ਹੈ ਟੋਟਲ?
ਇਹ ਬਾਰਾਂ ਕਿੱਲੇ ਜ਼ਮੀਨ ਆ ਜੀ।
ਤੇ ਕਿੰਨੇ ਲੋਕਾਂ ਨੂੰ ਨੋਟਿਸ ਕੱਢਿਆ?
ਇੱਕ ਸੌ ਪਝੱਤਰ ਬੰਦਿਆਂ ਨੋਟਿਸ ਕੱਢਿਆ ਇਹਨਾਂ ਨੇ ਜੀ।
ਤੇ ਬਾਕੀ ਕੰਮਕਾਰ ਕੀ ਹੈ ਜਿਹੜੇ ਬੰਦੇ?
ਉਹ ਸਾਰੇ ਸਭ ਇਹ ਦੇਖੋ ਖੇਤੀ ਦਾ ਗੁਜ਼ਾਰਾ ਕਰਦੇ ਨੇ, ਕਿਸੇ ਕੋਲ ਦੋ ਮਰਲੇ ਆ, ਕਿਸੇ ਕੋਲ ਚਾਰ ਮਰਲੇ ਆ, ਉਹ ਸਾਰੀ ਇਹ ਕਾਸ਼ਤਕਾਰ ਆਪਣੀ ਮਿਹਨਤ ਕਰਕੇ ਰੋਟੀ ਖਾ ਰਹੇ ਨੇ।
ਤੇ ਹੁਣ ਜਿਹੜੇ ਕੋਰਟ ਦੇ ਵਿੱਚ ਕੇਸ ਤੁਹਾਡੇ ਵੱਲੋਂ ਲਗਾਇਆ ਗਿਆ,
ਅਸੀਂ ਆਪਣਾ, ਹਾਂ, ਆਪਣੇ ਵੱਲੋਂ ਲਾਇਆ ਗਿਆ ਜੀ। ਅਸੀਂ ਆਪਣਾ ਪੱਖ ਕੇਸ 'ਚ ਰੱਖਿਆ ਜੀ, ਆਪਣਾ ਪੰਚਾਇਤ ਆਪਣਾ ਪੱਖ ਉਹ 'ਚ ਕੋਰਟ 'ਚ ਰੱਖਿਆ ਜੀ। ਜੋ ਜੱਜ ਸਾਹਿਬ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੋਊਗਾ ਜੀ।
ਤੇ ਜਿਹੜੇ ਤੁਹਾਡੇ ਕੋਲ ਫਰਦਾਂ ਨੇ, ਫਰਦਾਂ ਦੇ ਵਿੱਚ ਕਿਹਦੀ ਮਲਕੀਅਤ ਹੈ?
ਹਾਂਜੀ, ਆਹ ਸਾਡੀ ਆ ਮਾਲਕੀ ਮਾਲਕੀ ਆ ਜੀ, ਅਸੀਂ ਕਿਹੜੇ ਕਾਸ਼ਤਕਾਰ ਰਹੇ ਹਾਂ ਉੱਥੇ ਜੀ। ਆਹ ਦੇਖੋ ਜੀ, ਸਭ ਦੇ ਨਾਂ ਆ ਰਹੇ ਨੇ ਜੀ।
ਤੇ ਫਿਰ ਤੁਹਾਨੂੰ ਬੀਡੀਪੀਓ ਦਫ਼ਤਰ ਵੱਲੋਂ ਕੋਈ ਅਫਸਰ
ਬੀਡੀ ਡੀਡੀਪੀਓ ਵੱਲੋਂ ਨਹੀਂ, ਇਹ ਪੰਚਾਇਤ ਵੱਲੋਂ ਨੋਟਿਸ ਆਇਆ ਸਾਨੂੰ ਯਾਰ, ਨੋਟਿਸ ਪੰਚਾਇਤ ਦਾ ਜੀ।
ਤੇ ਅਫਸਰ ਕੀ ਕਹਿੰਦੇ ਨੇ, ਅਧਿਕਾਰੀ?
ਅਫਸਰ ਹੁਣ ਆਉਣਗੇ ਜੀ, ਮੌਕੇ ਤੇ ਪਤਾ ਲੱਗੂ ਜੀ ਕਦ ਆਉਣਗੇ ਜੀ। ਕੱਲ ਆਏ ਤੇ ਡੀਡੀਪੀਓ, ਚਲੋ ਕੱਲ ਇੱਥੇ ਆਏ ਨਹੀਂ ਤੇ ਅਸੀਂ, ਹਾਂ, ਅੱਜ ਅਸੀਂ ਉਹਨਾਂ ਨੂੰ ਪੁੱਛਾਂਗੇ ਵੀ ਕਿਵੇਂ ਬੋਲੀ, ਕਾਹਦੇ ਆਧਾਰ ਤੇ ਬੋਲੀ ਕਰਾ ਰਹੇ ਹਾਂ।
ਅੱਛਾ ਜੀ।
ਜਿਹੜੀ ਜ਼ਮੀਨ ਹੈਗੀ ਹੈ ਜੀ, ਉੱਤੇ ਇਸ ਇਸ ਸਮੇਂ ਕਬਜ਼ਾ ਕੀਤਾ
ਕਬਜ਼ਾ ਸਾਰੇ ਕਾਸ਼ਤਕਾਰ ਆਪਣਾ ਕਬਜ਼ਾ ਕਰੀ ਬੈਠੇ ਨੇ ਜੀ, ਕੋਈ ਵਿਹਲੀ ਜ਼ਮੀਨ ਨਹੀਂ ਹੈਗੀ ਜੀ ਕਿਸੇ ਦੀ।
ਉੱਥੇ ਹੁਣ ਫ- ਫਸਲ ਹੁਣ ਬੀਜੀ
ਹਾਂ, ਸਭ ਦੀ ਫਸਲ ਬੀਜੀ ਹੋਈ ਆ ਜੀ। ਸਭ ਦੇ ਕਿਸੇ ਗੋਭੀ ਲਾਈ ਆ, ਕਿਸੇ ਪੱਠੇ ਬੀਜੇ ਨੇ, ਕਿਸੇ ਜੀਰੀ ਲਾਈ ਆ, ਕਿਸੇ ਨੇ ਗੋਭੀ ਲਾਈ ਆ ਜੀ, ਸਭ ਆਪਣੀ ਫਸਲ ਬੀਜੀ ਬੈਠੇ ਨੇ।
ਜਦ ਮਾਮਲਾ ਕੋਰਟ ਦੇ ਵਿੱਚ ਹੈ ਫਿਰ ਵੀ ਬੋਲੀ ਕਰਾ,
ਇਹ ਬੋਲੀ ਕਰਾਉਣਾ ਚਾਹੁੰਦੇ ਨੇ ਜੀ। ਅਸੀਂ ਕੱਲ ਨੋਟਿਸ ਵੀ ਦਿੱਤਾ, ਸਾਡੇ ਕੋਲ ਨੋਟਿਸ ਦਿਖਾ ਸਕਦੇ ਤੁਹਾਨੂੰ, ਉਹਦੇ ਕੋਰਟ ਜੱਜ ਸਾਹਿਬ ਤੋਂ ਸਾਨੂੰ ਨੋਟਿਸ ਦਿੱਤਾ ਜੀ, ਉਹ ਵੀ ਰੋਕੋ ਇਹਨਾਂ ਨੂੰ ਜ਼ਮੀਨ ਤੋਂ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਜੋ ਕੋਰਟ ਫੈਸਲਾ ਕਰੂ ਜੀ ਉਹ ਕਰਾਉਣਾ ਚਾਹੀਦਾ, ਪੰਚਾਇਤ ਸਾਡਾ ਧੱਕਾ ਨਾ ਕਰੇ ਜੀ, ਡੀਡੀਪੀਓ ਤੱਕ ਧੱਕਾ ਨਾ ਕਰੇ, ਬੋਲੀ ਨਾ ਕਰਾਉਣ ਸਾਡੇ ਤੇ। ਅਸੀਂ ਜੋ ਕੋਰਟ ਫੈਸਲਾ ਕਰੂਗਾ, ਮਹੀਨੇ ਨੂੰ ਦੋ ਮਹੀਨੇ ਸਾਡੀ ਤੇਰੇ- ਸਾਨੂੰ ਹੱਕ ਜਜੂਗਾ, ਅਸੀਂ ਕਾਸ਼ਤਕਾਰ ਹੋ ਜਾਂਗੇ ਜੀ, ਨਹੀਂ ਪੰਚਾਇਤ ਕਾ- ਕਾਸ਼ਤਕਾਰ ਹੋ ਜੂ ਉੱਥੇ।
ਵੀਡੀਓ ਸਾਹਿਬ, ਕੀ ਮੈਟਰ ਹੈ ਜਿਹੜਾ ਅੱਜ ਪਿੰਡ ਰਸੂਲੜੇ ਪਹੁੰਚੇ?
ਪਿੰਡ ਰਸੂਲੜਾ ਜੀ, ਇਹ ਲਗਭਗ ਚੌਦਾਂ ਏਕੜ ਜ਼ਮੀਨ ਹੈਗੀ ਹੈ ਜੀ, ਮੁਸ਼ਤਰਕਾ ਮਾਲਕਾਨਾ, ਜਿਹਦੀ ਕਸਟੋਡੀਅਨ ਪੰਚਾਇਤ ਹੁੰਦੀ ਆ। ਇਹ ਨਜਾਇਜ਼ ਕਬਜ਼ੇ ਹੇਠ ਚੱਲੀ ਆ ਰਹੀ ਸੀਗੀ। ਗ੍ਰਾਮ ਪੰਚਾਇਤ ਨੇ ਇਹਨਾਂ ਦੇ ਖਿਲਾਫ ਕਲੈਕਟਰ ਕਮ ਡੀਡੀਪੀਓ ਦੀ ਅਦਾਲਤ ਵਿੱਚ ਕੇਸ ਕਰਨ ਦਾ ਫੈਸਲਾ ਕੀਤਾ ਸੀਗਾ।
ਉਹ ਇੱਕ ਮਿੰਟ।
ਤੇ ਲਗਭਗ ਇਹ ਚਾਲੀ ਦੇ ਕਰੀਬ ਬੰਦੇ ਤੇ ਨਜਾਇਜ਼ ਕਬਜ਼ੇ ਨੇ। ਅਸੀਂ ਹਲੇ ਵੀਹ ਬੰਦਿਆਂ ਦੇ ਖਿਲਾਫ ਡੀਡੀਪੀਓ ਦੀ ਅਦਾਲਤ ਵਿੱਚ ਕੇਸ ਕਰ ਚੁੱਕੇ ਹਾਂ। ਇਨ ਬਿਟਵੀਨ ਛੇ ਬੰਦਿਆਂ ਨੇ ਸਾਨੂੰ ਲਿਖ ਕੇ ਦੇਤਾ ਪੰਚਾਇਤ ਨੂੰ ਵੀ ਅਸੀਂ ਉਹ ਉਹ ਸਾਡੇ ਤੇ ਕੇਸ ਨਾ ਕੀਤੇ ਜਾਣ। ਉਹਨਾਂ ਨੇ ਜ਼ਮੀਨ ਦਾ ਕਬਜ਼ਾ ਲਗਭਗ ਜਿਹਦਾ ਰਕਬਾ ਦੋ ਏਕੜ ਬਣਦਾ, ਉਹ ਪੰਚਾਇਤ ਨੂੰ ਸੌਂਪ ਦਿੱਤੀ। ਅਸੀਂ ਅੱਜ ਜਿਹੜੀ ਲੋਕਾਂ ਨੇ ਸਾਨੂੰ ਸਪੁਰਦ ਕਰਾ ਦਿੱਤੀ ਆ ਆਪਣੀ ਸਹਿਮਤੀ ਨਾਲ, ਉਹਦੀ ਬੋਲੀ ਕਰਾਉਣ ਆ ਰਹੇ ਹਾਂ ਤੇ ਬਾਕੀ ਜਿਹੜੇ ਨਜਾਇਜ਼ ਕਬਜ਼ੇ ਨੇ, ਉਹਨਾਂ ਦੇ ਖਿਲਾਫ due course of law D D P O ਦੀ ਅਦਾਲਤ ਵਿੱਚੋਂ ਫੈਸਲਾ ਕਰਵਾਉਣ ਉਪਰੰਤ ਕਬਜ਼ੇ ਲਏ ਜਾਣ।
ਤੇ ਕੁਝ ਗ੍ਰਾਮ ਪੰਚਾਇਤ ਵੱਲੋਂ ਕਹਿੰਦੇ ਨੋਟਿਸ ਵੀ ਕੱਢੇ ਗਏ ਨੇ।
ਹਾਂਜੀ, ਨੋਟਿਸ ਕੱਢੇ ਸੀਗੇ, ਉਹਦੇ ਉਹਦੇ ਅਗੇਂਸਟ ਛੇ ਬੰਦਿਆਂ ਨੇ ਆਪਣੀ ਵਿਲਿੰਗ ਦਿੱਤੀ ਆ ਵੀ ਅਸੀਂ ਇਹ ਕਬਜ਼ੇ ਨੂੰ ਕੰਟੀਨਿਊ ਨਹੀਂ ਕਰਨਾ ਚਾਹੁੰਦੇ ਹੈਗੇ ਤੇ ਉਹਨਾਂ ਨੇ ਪੰ- ਜਿਹੜੀ ਉਹਨਾਂ ਦੇ ਕਬਜ਼ੇ ਦੀ ਜ਼ਮੀਨ ਸੀਗੀ, ਉਹ ਪੰਚਾਇਤ ਨੂੰ ਸੌਂਪ ਦਿੱਤੀ ਹੈ।
ਇੱਕ ਉਹਨਾਂ ਨੇ ਉਹ ਦੋਸ਼ ਵੀ ਲਾ ਰਹੇ ਨੇ ਕਿ ਮੁਸ਼ਤਰਕਾ ਖਾਤਾ ਹੈਗਾ ਵੀ ਉਹਦੇ ਵਿੱਚੋਂ ਇਹ ਕਿੱਥੇ ਦੇਣਗੇ ਜਿਹੜੀ ਜ਼ਮੀਨਾਂ, ਜਿਵੇਂ ਰੌਲਾ ਪਾ ਰਹੇ ਸੀ।
ਮੁਸ਼ਤਰਕਾ ਮਾਲਕਾਨ ਜ਼ਮੀਨ ਹੈ ਜੀ, ਇਹਦੀ ਕਸਟੋਡੀਅਨ ਪੰਚਾਇਤ ਹੁੰਦੀ ਹੈ। ਮੁਸ਼ਤਰਕਾ ਮਾਲਕਾਨ ਜ਼ਮੀਨ ਨੂੰ ਪੰਚਾਇਤ ਦੇਖ ਰੇਖ ਤੇ ਉਹਨੂੰ ਠੇਕੇ ਤੇ ਦੇ ਸਕਦੀ ਹੈ। ਉਹ ਵਿਲੇਜ ਕਾਮਨ ਲੈਂਡ ਐਕਟ ਅਧੀਨ ਅਸੀਂ ਉਹ ਉਹਦੀ ਕੰਟਰੋਲ ਹੈ ਸਾਡੇ ਕੋਲ ਆ, ਤਾਂ ਹੀ ਅਸੀਂ ਉਹਦੀ ਬੋਲੀ ਕਰਾ ਰਹੇ।
ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਪਿੰਡ ਰਸੂਲੜਾ।
ਤੇ ਪਿੰਡ ਕਿਹੜਾ? ਤੇ ਕਾਰਨ ਕੀ ਹੈ ਜਿਹੜਾ ਤੁਸੀਂ ਇਕੱਠੇ ਹੋਏ ਹੋ?
ਇਹ ਜਿਹੜੀ ਜ਼ਮੀਨ ਹੈ ਜੀ, ਇਹ ਸਾਡੀਆਂ ਜ਼ਮੀਨਾਂ ਦੇ ਵਿੱਚੋਂ ਕਟੌਤੀ ਕਰਕੇ ਜ਼ਮੀਨ ਸੀਗੀ, ਫਿਰ ਉਹ ਡੀਸੀ ਸਾਹਿਬ ਨੇ ਸਾਨੂੰ ਵੰਡ ਕੇ ਦਿੱਤੀ ਹੋਈ ਆ, ਉਹ ਤੇ ਅਸੀਂ ਕਾਸ਼ਤਕਾਰ ਆ। ਇਹ ਹੁਣ ਪੰਚਾਇਤ ਵਾਲੇ ਧੱਕੇ ਨਾਲ ਉਹਨੂੰ ਪੰਚਾਇਤ ਦੀ ਦੱਸਦੇ ਨੇ, ਜਦ ਕਿ ਹੱਕ ਮਾਲਕਾਨ ਦੇ ਵਿੱਚ ਗ੍ਰਾਮ ਪੰਚਾਇਤ ਦਾ ਕਿਤੇ ਨਾਂ ਨਹੀਂ ਬੋਲਦਾ। ਨੰਬਰ ਦੋ, ਪੰਚਾਇਤ ਇਹ ਕੇਸ ਨੇ ਜਿਹੜੇ ਲੋਕਾਂ ਨੇ, ਕਈ ਬੰਦਿਆਂ ਨੇ ਕੋਰਟ ਦੇ ਵਿੱਚ ਲਾਏ ਹੋਏ ਨੇ। ਪੰਚਾਇਤ ਵੱਲੋਂ ਚਰਨਜੀਤ ਸਿੰਘ ਵਕੀਲ ਵੀ ਪੇਸ਼ ਹੋਇਆ। ਇੱਕ ਪਾਸੇ ਦਾ ਚਰਨਜੀਤ ਸਿੰਘ ਵਕੀਲ ਪੇਸ਼ ਹੋ ਰਹੇ ਨੇ, ਦੂਜੇ ਪਾਸੇ ਇਹ ਬੋਲੀ ਕਰਨ ਲੱਗੇ ਨੇ। ਇਹ ਸਰਾਸਰ ਧੱਕਾ ਕਰ ਰਹੇ ਨੇ ਕਾਸ਼ਤਕਾਰਾਂ ਦੇ ਨਾਲ।
ਤੇ ਕਿੰਨੇ ਬੰਦਿਆਂ ਨੂੰ ਨੋਟਿਸ ਕੱਢਿਆ ਗ੍ਰਾਮ ਪੰਚਾਇਤ?
ਇਹ ਪਝੱਤਰ ਬੰਦਿਆਂ ਨੂੰ ਨੋਟਿਸ ਆਏ ਨੇ।
ਅੱਛਾ ਜੀ, ਤੇ ਜਿਹੜੇ ਬੰਦੇ ਹੁਣ ਉੱਥੇ ਕਾਸ਼ਤਕਾਰ ਨੇ, ਉਹਨਾਂ ਦੇ ਕੋਈ ਹੋਰ ਕੰਮ ਵੀ ਨੇ?
ਨਹੀਂ ਜੀ, ਉਹਨਾਂ ਦਾ ਗੁਜ਼ਾਰਾ ਸਿਰਫ ਖੇਤੀਬਾੜੀ ਤੇ ਹੈ, ਜਿਹੜੀ ਥੋੜੀ ਬਹੁਤੀ ਜ਼ਮੀਨ ਆ ਉਹਦੇ ਤੇ ਗੁਜ਼ਾਰਾ ਕਰ ਰਹੇ ਨੇ ਉਹ।
ਤੇ ਫਿਰ ਜਿਵੇਂ ਹੁਣ ਇਹ ਬੋਲੀ ਗਈ, ਕਿਹੜੇ ਆਧਾਰ ਤੇ ਕਰਾਉਣਾ ਚਾਹੁੰਦੇ ਨੇ?
ਸਿਰਫ ਤੇ ਸਿਰਫ ਧੱਕਾ ਹੈ ਜੀ ਸਰਪੰਚ ਵੱਲੋਂ ਕੀਤਾ ਜਾ ਰਿਹਾ। ਕੱਲ ਵੀ ਬੀਡੀਓ ਸਾਹਿਬ ਆਏ ਸੀ, ਕੱਲ ਜਦੋਂ ਉਹਨਾਂ ਨੂੰ ਕਾਗਜ਼ ਪੱਤਰਾਂ ਨੂੰ ਕਿਹਾ ਤੇ ਉਹ ਵਾਪਸ ਚਲੇ ਗਏ। ਅੱਜ ਫੇਰ ਧੱਕੇ ਨਾਲ ਬੋਲੀ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਕੋਰਟ 'ਚ ਕੇਸ ਕੀਤੇ ਵੀ ਹੋਏ ਨੇ ਤੇ ਦੋ ਚਾਰ ਕੇਸ ਹੋਰ ਵੀ ਹੋ ਜਾਣੇ ਨੇ। ਜੋ ਕੋਰਟ ਫੈਸਲਾ ਕਰੂਗੀ ਉਹ ਸਾਨੂੰ ਮਨਜ਼ੂਰ ਹੋਊਗਾ ਜੀ। ਅਸੀਂ ਤਾਂ ਅਦਾਲਤ ਦੇ ਹੁਕਮਾਂ ਨੂੰ ਮੰਨਣ ਵਾਲੇ ਬੰਦੇ ਆ ਜੀ।
ਸਿੰਘ।
ਅਵਤਾਰ ਸਿੰਘ ਜੀ, ਅੱਜ ਜਿਹੜਾ ਇਕੱਠੇ ਹੋਏ ਹੋ, ਕੀ ਕਾਰਨ ਹੈਗਾ ਜੀ?
ਇਹ ਸਾਡੇ ਨਾਲ ਜੀ ਪੰਚਾਇਤ ਧੱਕਾ ਕਰ ਰਹੀ ਹੈ। ਇਹ ਸਾਡੇ ਨਗਰ ਦੀ ਜ਼ਮੀਨ ਜਿਹੜੀ ਵੰਡੀ ਹੋਈ ਸੀ ਡੀਸੀ ਉਹਨਾਂ ਦੇ ਮੁਤਾਬਕ ਜਿੰਨੇ ਹਿਸਾਬ ਨਾਲ ਮਿਲੀ ਹੋਈ ਸੀ, ਕਿਸੇ ਨੂੰ ਅੱਧਾ ਕਿੱਲਾ, ਕਿਸੇ ਨੂੰ ਕਨਾਲ, ਕਿਸੇ ਨੂੰ ਡੇਢ ਕਨਾਲ, ਉਹ ਖੋਹਣ ਨੂੰ ਫਿਰਦੀ ਆ, ਬੋਲੀ ਕਰਾਉਣ ਨੂੰ ਫਿਰਦੀ ਆ। ਅੱਜ ਤੱਕ ਜੇ ਸੱਠ ਸੱਤਰ ਸਾਲਾਂ ਤੋਂ ਕਦੀ ਇਹਦੀ ਬੋਲੀ ਨਹੀਂ ਹੋਈ, ਜਿੱਦੇ ਸਾਰੇ ਕਿਸਾਨ ਇਹ ਵਾਹ ਰਹੇ ਨੇ ਜ਼ਮੀਨ ਨੂੰ। ਅਸੀਂ ਕੋਰਟ ਕੇਸ ਕੀਤਾ ਹੋਇਆ ਹੈ, ਸੈਂਤੀ ਸੈਂਤੀ ਚਾਲੀ ਚਾਲੀ ਸਾਲ ਦੀਆਂ ਸਾਡੇ ਕੋਲ ਗਰਦਾਵਰੀਆਂ ਪਈਆਂ ਨੇ, ਉਹ ਸਾਡੇ ਕੋਰਟ ਦੇ ਵਿੱਚ ਲੱਗੀਆਂ ਹੋਈਆਂ ਨੇ।
ਤੇ
ਸਾਡੇ ਨਾਲ ਇਹ ਵੋਟਾਂ ਕਰਕੇ, ਰੰਜਿਸ਼ ਕਰਕੇ ਧੱਕਾ ਕਰ ਰਹੇ।
ਤੇ ਹੁਣ ਕਿੰਨੀ ਜ਼ਮੀਨ ਹੈ ਜੀ ਤੇ ਕਿੰਨੇ ਲੋਕਾਂ ਨੇ ਕੇਸ ਕੀਤਾ ਹੋਇਆ?
ਇਹ ਲਗਭਗ ਚੌਦਾਂ ਪੰਦਰਾਂ ਕਿੱਲੇ ਨੇ ਜੀ, ਦਸ ਬਾਰਾਂ ਨੇ ਕਰਤਾ, ਬਾਕੀ ਪੰਦਰਾਂ ਵੀ ਹੋਰ ਕਰ ਦੇਣਗੇ ਅੱਜ।
ਕਿੰਨੇ ਜਣਿਆਂ ਨੂੰ ਨੋਟਿਸ ਕੱਢਿਆ ਸੀ ਪੰਚਾਇਤ?
ਇਹ ਨੋਟਸ ਜੀ ਹੋਊਗਾ ਤਕਰੀਬਨ ਅੱਸੀ ਤੋਂ ਲੈ ਕੇ ਨੱਬੇ ਜਾਂ ਸੌ ਵੀ ਹੋ ਸਕਦਾ ਹੈ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਜੀ ਅਸੀਂ ਕਹਿੰਦੇ ਜਿਹੜਾ ਸਾਡਾ ਹੱਕ ਹੈ ਸਾਨੂੰ ਮਿਲਣਾ ਚਾਹੀਦਾ, ਜਿਹੜਾ ਕੁਝ ਕੋਰਟ ਕਰੂਗਾ ਉਹਦੇ ਨਿਰਭਰ ਆ।
ਇਹ ਕੋਰਟ ਦੇ ਬਾਵਜੂਦ ਬੋਲੀ ਕਰਾ ਰਹੇ ਹੋ?
ਹਾਂ ਜੀ, ਕੋਰਟ ਦੇ ਬਾਵਜੂਦ ਬੋਲੀ ਕਰਾ ਰਹੇ ਨੇ। ਸਾਡੀਆਂ ਤਰੀਕਾਂ ਵੀ ਪੈ ਗਈਆਂ, ਸਾਡੇ ਕੋਲ ਜੱਜ ਦੇ ਰਿਕਾਰਡ, ਜੱਜ ਸਾਹਿਬ ਦਾ ਰਿਕਾਰਡ ਪਿਆ। ਆਹ ਦੇਖ ਲਿਓ ਜੀ, ਤੁਹਾਨੂੰ ਦਿਖਾ ਦਿੰਦੇ ਆ ਮੈਡਮ ਦਾ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਧੱਕਾ ਹੋ ਰਿਹਾ ਹੈ।